ਹਾਂਜੀ ਸਤਿ ਸ਼੍ਰੀ ਅਕਾਲ ਕੀ ਹਾਲ ਚਾਲ? ਅੱਜ ਅਸੀਂ ਬਣਾਉਣ ਜਾ ਰਹੇ ਹਾਂ ਪ-
ਭੂਪਣਾ ਕਲੱਬ।
ਪੰਜਾਬੀ ਫਿਲਮ।
ਪੰਜਾਬੀ ਫਿਲਮ।
ਹਾਂਜੀ ਇਹ ਜੀ ਭੂਪਣਾ ਕਲੱਬ ਤੇ ਕਿਹੜੇ ਅੰਦਰ ਭੁੱਲੇ ਜਿੱਥੇ ਸਾਰਾ ਸਮਾਨ ਹੈ।
ਸਾਡੇ
ਇਹ ਬੰਦਾ ਇਹ ਬੰਦਾ ਜਿਹੜਾ ਸਾਡਾ ਡਾਇਰੈਕਟਰ ਨੇ ਇਹ ਚੌੜ ਨਹੀਂ ਚੱਲਦਾ ਇਹ ਚੌੜ।
ਤੇ ਇਹ ਇਹ ਬ- ਇਹ ਡਾਇਰੈਕਟਰ ਸਾਹਿਬ ਡਾਇਰੈਕਟਰ ਸਾਹਿਬ ਸਾਡੇ ਗੁਰਵਿੰਦਰ ਸਿੰਘ ਜੀ ਭੂਪਨਾ। ਤੇ ਇਹਨਾਂ ਦਾ
ਹਾਂਜੀ ਹਾਂ
ਇਹ ਹੈ ਜੀ
ਡਾਇਰੈਕਟ
ਤੇ
ਭੂਪਣਾ ਫੈਕਟਰੀ ਸਾਰੀ।
ਕਰਨਗੇ ਤੇ ਕੋ ਫਾਊਂਡਰ ਕੋ ਫਾਊਂਡਰ ਸਾਡੇ ਇਹ ਨੇ ਮੂੰਹ ਨਹੀਂ ਦਿਖਾ ਸਕਦੇ ਕਿਉਂਕਿ ਇਹਨਾਂ ਨੇ ਕੰਮ ਹੀ ਇਹ ਜਿਹੇ ਕਰਿਆ ਸ਼ਾਇਦ।
ਹੁਣ ਆਪਾਂ ਚੱਲਦੇ ਹਾਂ ਜੀ ਲੋਕੇਸ਼ਨ ਤੇ ਤੇ ਬੰਦਾ ਸਾਡੇ ਡਾਇਰੈਕਟਰ ਇੱਕ ਹੋਰ ਪਹੁੰਚੇ
ਮੂੰਹ ਦਿਖਾਉਣ ਜੋਗੇ ਨਹੀਂ ਰਹੇ
ਠੀਕ ਹੈ ਜੀ ਮਿਲਦੇ ਹਾਂ ਫਿਰ। ਹਾਂਜੀ ਆਪਾਂ ਪਹੁੰਚ ਗਏ ਲੋਕੇਸ਼ਨ ਤੇ ਔਰ ਹੁਣ ਬਣਾਉਣੀ ਸਟਾਰਟ ਕਰਦੇ ਆ ਇਹ ਆਪਣਾ ਹੀ ਪਿੰਡ ਹੈ। ਇਹ ਆਪਣਾ ਹੀ ਘਰ ਹੈ ਪਿੰਡ ਭੈਣੀ। ਲੱਗ ਰਹੇ ਆ ਬੰਦੇ ਸੈਟਿੰਗ ਸੈਟਅਪ ਕਰਨ ਵਾਸਤੇ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਮੇਨ ਮੇਨ ਰੋਲ ਸਾਡੇ
ਬੰਦਾ ਇੱਧਰ ਲੀਡ ਰੋਲ ਕਰਨ ਦੇ ਲਈ ਰੈਡੀ ਹੈ ਭਾਊ ਗੁਰਵਿੰਦਰ
ਭਾਊ ਗੁਰਵਿੰਦਰ ਸਿੰਘ ਭੂਪਨਾ ਜੀ ਨੂੰ।
ਭੂਪਣੇ ਵਾਲਾ
ਤੇ ਇਹ ਇਹ ਬੰਦਾ ਬਣੂਗਾ ਇਹ ਬੰਦਾ ਬਣੂਗਾ ਉਹਦਾ ਦੋਸਤ। ਤੇ ਉਹ ਪਰਾਂ ਵਾਲਾ ਹਲੇ ਉਹਨੂੰ ਹਲੇ ਕੋਈ ਕਰੈਕਟਰ ਦਿੱਤਾ ਨਹੀਂ।
ਇਹ ਬੰਦਾ ਬਣੂਗਾ ਬੰਦਾ
ਤੇ ਆਪਣੇ ਕੋਲੇ ਕਰੈਕਟਰ ਹੈਗਾ ਜੀ ਬਾਪ ਦਾ ਮੁੰਡੇ ਦਾ ਬਾਪ ਬਣਾ। ਬਾਕੀ ਹੌਲੀ ਹੌਲੀ ਦਿਖਾਉਣਾ ਤੁਹਾਨੂੰ। ਸ਼ੂਟ ਟਾਈਮ ਚੱਲ ਰਹੀ ਹੈ ਰਿਹਰਸਲ।
ਠੀਕ ਹੈ
ਬੰਦੇ ਸਾਡੇ ਇੱਧਰ ਦੇਖ ਰਹੇ ਨੇ ਦੋ ਤਿੰਨ ਬੈਠੇ। ਦੇਖੋ।
ਰੈਡੀ ਹੈ
ਕਿੱਥੇ ਰਹਿ ਗਿਆ ਸੀ ਯਾਰ? ਇੰਨਾ ਟਾਈਮ ਲਾਇਆ।
ਬਾਤ ਰਹਿ ਗਈ ਸੀ ਆ ਜਾ ਬਹਿ ਜਾ।
ਲੇਟ ਕਰਾਤੇ ਯਾਰ
ਕੀ ਐਡ ਕਰ ਰਿਹਾ
ਦੋਵੇਂ ਗੁਫ਼ਤਗੂ ਹੁੰਦੀ ਹੋਈ।
ਇਹ ਸਾਡੇ ਡਾਇਰੈਕਟਰ ਸਾਹਿਬ ਇਹਨਾਂ ਨੂੰ ਅੱਗੇ ਅਸੀਂ ਆਪਣਾ ਬੇਲੀ ਜਾਂਦਾ ਫਿਲਮ ਰਿਕਾਰਡ ਤੇ ਭੇਜਾਂਗੇ।
ਭੂਪਨਾ ਡਾਇਰੈਕਟਰ ਡਾਇਰੈਕਟਰ
ਠੀਕ ਹੈ ਭਾਈ
ਸੁਣ ਤਾਂ ਲੈ ਡਾਇਰੈਕਟਰ ਬਾਈ ਭੂਪਨਾ।
ਇਹ ਹੈਗਾ ਜੀ ਇਹ ਬਾਈ ਹੈਗਾ ਜੀ ਭੂਪਣਾ ਕਲੱਬ ਤੋਂ।
ਨਾ ਨਾ।
ਉਰੇ ਫਿਲਮ ਸ਼ੂਟ ਕਰਨ ਵਾਸਤੇ ਆਏ ਹੋਏ ਨੇ। ਆਪਣੀ ਡਾਇਰੈਕਟ ਕਰਦੇ ਨੇ ਇਹ ਜੇ ਕਿਸੇ ਨੂੰ ਲੋੜ ਆਏ ਤਾਂ
ਹਾਂਜੀ ਹਾਂ
ਉਹ ਉਹ ਬੱਚਾ
ਸਟੋਰੀ ਵੀ ਲਿਖ ਕੇ ਦੇ ਦੇਣਗੇ।
ਕੰਟੈਕਟ ਕਰਿਓ ਜੀ
ਜਿਹਨੂੰ ਜਿਹਨੂੰ ਪਤਾ ਵੀ ਨਹੀਂ ਸੀਗਾ ਉਹ ਇਹਨੂੰ ਤਾਂ ਪੁੱਛ ਲਓ ਇਹਨੂੰ ਕੁਝ ਵੀ ਨਹੀਂ ਪਤਾ ਸੀ ਬਾਈ ਨੂੰ।
ਹਾਂ ਇਹ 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 ਜਿਹੜਾ ਬੰਦਾ ਸੀ ਨਗ ਪੂਰਾ ਕਰੇ।
ਬਸ ਇਹ ਐ ਸਟੈਂਡ ਨੂੰ ਥੱਲੇ ਉੱਤੇ ਕਰ ਸਕਦਾ ਜੀ ਹੋਰ ਕੁਝ ਨਹੀਂ।
ਹਲ ਤਾਂ ਇੱਕ ਨਗ ਹੋਰ ਆ ਰਿਹਾ ਹੈ। ਓਹੋ ਇਹਦਾ ਵਿੱਚ ਵਿੱਚ ਦੂਜੇ ਹੀ ਆ ਗਿਆ ਮੈਂ।
ਬਾਲਾ ਵੱਡਾ ਨਾ ਉਹਦਾ
ਸ਼ੂਟਿੰਗ ਨੂੰ ਸ਼ੂਟਿੰਗ ਵਾਲਾ ਹੀ ਆ ਗਿਆ ਮੈਂ ਇਹਦੇ ਚ। ਇਹਦਾ ਗਲਤ ਹੋ ਗਿਆ।
ਕੋਈ ਚੱਕਰ ਨਹੀਂ ਬੁੜਾ ਆ ਗਿਆ
ਚਾਚਾ ਗਲਤ।
ਓ ਬਾਬਾ।
ਇਹ ਆ ਕੀ ਦੀ?
ਓ ਬਾਪਾ।
ਨਾ ਕੀ ਕਹਿੰਦਾ ਸੀ ਤੈਨੂੰ ਗੁਰਮਿੰਦਰ ਇਹ?
ਹੈ?
ਕੀ ਕਹਿੰਦਾ ਸੀ ਤੈਨੂੰ? ਪਹਿਲਾਂ ਕਹਿੰਦਾ ਸੀ ਜਿਹੜਾ ਤੂੰ ਮੈਨੂੰ।
ਇਹ ਕਹਿੰਦਾ ਇਹ ਭੂਪਣਾ ਕਲੱਬ ਵਾਲੇ ਨੇ ਇਹ ਕਹਿੰਦੇ ਆਹ ਦੇਖ ਲਓ।
ਲੈ।
ਇੱਥੋਂ ਦਾ ਪਤਾ ਲੱਗਦਾ ਭੂਪਣਾ ਕਲੱਬ ਆ ਇਹ ਆ ਦੇਖ ਉਹਨੂੰ ਹੱਥ ਪਾ
ਇਹ ਰਿਹਰਸਲ ਹੋਣ ਲੱਗ ਗਿਆ ਰਿਹਰਸਲ ਹੋਣ ਲੱਗ ਰਿਹਾ ਇਹ ਤੋਂ ਬਣ ਕੇ ਇਹ ਐ ਮਾਰਿਆ ਤੈਨੂੰ ਐ ਮਾਰਿਆ। ਇਹ ਰਿਹਰਸਲ ਹੁੰਦੇ ਨੇ ਕਾਕਾ ਜੀ
ਇਹ ਕਹਿੰਦੇ ਜੀ ਗਿੱਪੀ ਗਰੇਵਾਲ ਦੀ ਫਿਲਮ ਚ ਆ ਰਿਹਾ ਅਗਲੇ ਉਹ ਚ 14 ਫਰਵਰੀ ਨੂੰ।
ਕਿਹੜੇ 14 ਵਾਰ
ਕੈਰੀ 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 ਔਨ ਜੱਟਾ ਪੰਜ ਆ ਰਹੀ ਹੈ।
ਕੈਰੀ ਔਨ ਜੱਟਾ ਪੰਜ ਆ ਰਹੀ ਹੈ। ਦੇਖ ਲਓ ਜੇ ਦੇਖਿਆ ਕਿਸੇ ਪਾਸੇ।
ਇਹ ਆ ਗਿਆ ਨਾ ਕੋਠੇ ਤੇ ਬੈਠਿਆ। ਭੈਣ ਚੋਦੇ 55 ਵੀਹ ਤੋਂ ਉੱਪਰ ਹੀ ਨੀ ਉੱਠੇ ਹੋਏ ਵੀਡੀਓ ਦੇ।
ਐ ਬੰਦ ਕਰਤਾ ਕੰਮ
ਡਿਲੀਟ ਉਹਨਾਂ ਨੇ ਵੀ ਕਰੀ ਹੈਗੀ 55 ਵੀਹ ਤੋਂ ਉੱਪਰ ਏ। ਇਹ ਜਿਹਾ ਇਹ ਜਿਹਾ ਬਹਿੰਦਾ ਭੈਣ ਦਾ ਜਲ ਚ ਇਹ ਜਮੀ ਐ ਨਾ।
ਯਾਰ ਐ ਚੰਗੀ ਡੂੰਗੀ ਲਾਉਣੇ ਆਪਾਂ ਮੇਰੀ
ਇਹਦੇ ਵਿੱਚ ਹਾਕ ਦੇ ਅੱਕ ਦੀ ਲੜ ਚ ਰੱਖ ਕੇ ਦੁਬਾਰੇ ਮੇਰੇ ਲਵੇ ਰੱਖ
ਮੈਂ ਇੱਕ ਦਿਨ ਇੱਕ ਦਿਨ ਪਹਿਲਾਂ ਵੀਡੀਓ ਪਾਈ ਆ ਮੈਂ ਅੱਜ ਉਹ 3600 3600 ਤੇ ਵੱਜ ਗਈ ਉਦੋਂ ਇਹਦੇ ਮੁੰਡੇ
ਗੱਲ ਸੁਣ ਲੈ ਯਾਰ। ਯਾਰ ਮੇਰੀ ਗੱਲ ਸੁਣ। ਓ ਓ। ਹੈਲੋ
ਸੌਕਣਾ ਲੜਦੀਆਂ ਇਹ ਸੌਕਣਾ।
ਪਾਈ ਆ ਵੀਡੀਓ ਭੈਣ ਦੇ ਯਾਰ ਹੱਥ ਦੇਤਾ ਉੱਪਰ
ਮੈਂ ਕੀ ਕਹਿਣਾ ਮੈਂ ਕੀ ਕਹਿਣਾ ਤੈਨੂੰ ਪਾ ਇਹਦੇ ਉੱਤੇ
ਗਾਲਾਂ।
ਮੈਨੂੰ ਪਤਾ ਕੀ ਕਹਿੰਦਾ ਇਹ?
ਦੋ ਲੱਡੂ ਚਹਾ ਕੇ ਅੱਕ ਦੀ ਜੜ ਚ ਰੱਖ ਕੇ ਮੈਨੂੰ ਖਵਾ ਦੀ।
ਮੈਨੂੰ ਮੇਰੀ ਤਾਂ ਗੱਲ ਸੁਣ ਲੈ ਮੇਰੀ ਤਾਂ ਗੱਲ ਸੁਣ ਮੈਨੂੰ ਪਤਾ ਕੀ ਕਹਿੰਦਾ
ਕੁਰਸੀ ਆ ਗਈ ਜਗਾ ਕੁਰਸੀ ਆ ਗਈ ਸ਼ੂਟ ਸ਼ੂਟ ਰੈਡੀ ਓਕੇ ਡਨ ਨਾਲ ਰੋਸ਼ ਹੋਇਆ
ਹਾਏ ਅੰਗਰੇਜ਼ੀ। ਭੈਣ ਦਾ ਪੂਰੇ ਮਹੀਨੇ ਦੀ ਅੰਗਰੇਜ਼ੀ ਬੋਲਦੀ।
ਚਲੋ
ਹਾਂਜੀ ਸਾਡਾ ਹੋ ਗਿਆ ਪੈਕਅਪ ਬੰਦਾ ਸਮਾਨ ਕਰ ਰਿਹਾ ਰੈਡੀ ਇਧਰੋਂ ਕੈਮਰੇ ਕੂਮਰੇ ਇਧਰੋਂ ਸਾਹਮਣੇ ਤੇ ਮੋਟਰਸਾਈਕਲ ਚੱਕ ਲਿਓ ਬਈ। ਤੇ ਹੁਣ ਚੱਲਦੇ ਆ ਆਪਾਂ ਵਾਪਸ ਸੁਨਾਮ ਘਰੇ ਤੇ
ਪੈਕਿੰਗ ਪੈਕਿੰਗ
ਬਾਕੀ ਸਮਾਨ ਸਾਂਭ ਲਈਏ ਸਾਰਾ। ਠੀਕ ਹੈ ਜੀ ਮਿਲਦੇ ਆ ਫਿਰ ਦੁਬਾਰੇ ਸੁਨਾਮ ਜਾ ਕੇ।
ਉਹਦੇ ਵਿੱਚ ਪਾਉਣਾ ਨਹੀਂ
ਆ ਦਰਾਣੀਆਂ ਜਠਾਣੀਆਂ।
ਮਾਰਾ ਨਾ ਉਹ ਤਾਂ ਮਾਰਾ
ਕੀ ਕਹਿੰਦਾ ਸੀ ਓਏ? ਹੈ? ਕੀ ਕਹਿੰਦਾ ਸੀ?
ਉਹ ਤਾਂ ਬਸ ਸਮਾਨ ਸੱਪਾ ਇਕੱਠਾ ਕਰਦਾ ਫਿਰ ਰੱਖਿਆ ਨਾ ਉਹਦਾ 250 ਦੀ ਦਿਹਾੜੀ ਤੇ। ਇਕੱਠਾ ਕਰ ਲਈ ਬਾਈ ਨਹੀਂ ਹੱਥ ਮਿਲਣੀ
ਮੈਂ ਨਾ main main actor main actor lead ਚ ਹੈ ਭੈਣ ਨਾਲ ਤੁਸੀਂ ਉਹਨੂੰ ਪੁੱਠਾ ਸਿੱਧਾ ਬੋਲਦੇ ਹੋ ਯਾਰ।
ਹਾਂ
250 ਮਿਲਣਾ ਫਿਰ ਹੱਥ ਨੇ ਫਿਰ ਐਂ ਕਹੇਗਾ ਵੀ ਦੋ ਕਿਰਾਇਆ ਕਰੂਆ ਹੁਣ ਖੋਸ ਲਾਂਗੇ ਮੇਰੇ ਪੁੱਤ ਤੋਂ
ਜੇ ਕੱਲ ਨੂੰ ਮੈਂ ਨਾ ਆਇਆ ਸਾਰਾ ਕੁਝ ਕੱਟਣਾ ਪਊ
ਨੋ ਮੇਰੇ ਤੋਂ ਸੁਣ ਲੈ। ਉਹ ਕਹਿੰਦਾ ਕਹਿੰਦਾ ਜੇ ਮੈਂ ਨਾ ਕੱਲ ਨੂੰ ਆਇਆ ਕੱਲ ਨੂੰ ਨਾ ਆਈ ਪਰਸੋਂ ਨੂੰ ਆ ਜੀ ਸਾਡੇ ਨਾਲ।
ਕੀ ਕਹਿੰਦਾ?
ਭੈਣ ਦੀ ਸਿੱਧੂ ਮੂਸੇਵਾਲਾ ਜੈਸਾ ਹੀ ਸਟੂਡੈਂਟ ਵਾਲੀ ਕਿਟ ਪਾਈ ਹੋਈ।
ਯੈਸ I am student ਠੀਕ ਹੈ ਜੀ ਮਿਲਦੇ ਆ ਫਿਰ।
ਚਿੰਮੀ ਤਾਂ ਹਜੇ ਕੁਝ ਨਹੀਂ ਪਤਾ ਕਿਹੜਾ।